ਮੰਨੂ ਸਿੱਖਾਂ ਕੋਲ ਹਮਾਇਤ ਲੈ ਕੇ ਹੀ ਲਾਹੌਰ 'ਚ ਤੇ ਮੁਲਤਾਨ 'ਚ ਪੈਰ ਜਮਾ ਸਕਿਆ ਸੀ। ਅੱਜ ਤੱਕ ਮੈਂ ਜਿੰਨਾ ਇਤਿਹਾਸ ਪੜ੍ਹਿਆ ਨਾ, ਸਿੱਖਾਂ ਤੇ ਜਿੰਨੇ ਦੁਬਾਰਾ ਜ਼ੁਲਮ ਹੋਏ ਆ ਨਾ, ਉਸ ਹਰ ਇੱਕ ਬੰਦੇ ਦੀ ਸਿੱਖਾਂ ਨੇ ਮਦਦ ਕੀਤੀ। ਦੋਸਤੋ, ਮੀਰ ਮੰਨੂ 1738 ਈਸਵੀ 'ਚ ਲਾਹੌਰ ਸੂਬੇਦਾਰ ਬਣ ਕੇ ਆਉਂਦਾ। ਜਦੋਂ ਇਹ ਦਿੱਲੀ ਦੇ ਵਿੱਚ ਆਪਣੇ ਪੈਰ ਲਾਉਣੇ ਚਾਹੁੰਦਾ, ਪਰ ਸਫਦਰ ਜੰਗ ਇਰਾਨੀ, ਜਿਹੜਾ ਦਿੱਲੀ ਦਾ ਮੁੱਖ ਵਜ਼ੀਰ ਸੀ, ਉਹ ਇਹਦੇ ਪੈਰ ਨਹੀਂ ਲੱਗਣ ਦਿੰਦਾ। ਅਸਲ 'ਚ ਉਹ ਸ਼ੀਆ ਸੀ ਤੇ ਇਹ ਸੁੰਨੀ ਸੀ। ਇਹਦਾ ਬਾਪ ਵੀ ਦਿੱਲੀ 'ਚ ਵਜ਼ੀਰ ਸੀ ਕਮਰੂਦੀਨ, ਪਰ ਉਹ ਸੁੰਨੀ ਸੀ, ਉਹ ਚੜ੍ਹਾਈ ਕਰ ਗਿਆ ਸੀ। ਤੇ ਇਹ ਰਿਵਾਜ ਸੀ ਉਦੋਂ ਕਿ ਅਹੁਦੇ ਜਿਹੜੇ ਆ ਉਹ ਪੀੜ੍ਹੀ ਦਰ ਪੀੜ੍ਹੀ ਪਰਿਵਾਰਾਂ ਨੂੰ ਮਿਲਦੇ ਸੀ। ਤੇ ਸਫਦਰ ਜੰਗ ਨੂੰ ਡਰ ਸੀ ਕਿ ਜੇ ਮੀਰ ਮੰਨੂ ਦਿੱਲੀ ਰਿਹਾ ਤੇ ਮੈਨੂੰ ਠਿੱਬੀ ਲਾਊਗਾ। ਇਹ ਚਾਲ ਮੀਰ ਮੰਨੂ ਨੂੰ ਵੀ ਪਤਾ ਸੀ ਕਿ ਇਹ ਮੈਨੂੰ ਇੱਥੇ ਤਕੜਾ ਨਹੀਂ ਹੋਣ ਦੇਵੇਗਾ। ਇਹਨੂੰ ਉਹਨੇ ਲਾਹੌਰ ਦਾ ਸੂਬੇਦਾਰ ਬਣਵਾ ਕੇ ਬਾਦਸ਼ਾਹ ਕੋਲੋਂ ਭੇਜ ਦਿੱਤਾ। ਇਹਨੇ ਆਉਂਦਿਆਂ ਹੀ ਜਿਹੜੇ ਨਾਦਰ ਸ਼ਾਹ ਨੇ ਤੁਰਕ ਸਿਪਾਹੀ ਨੌਕਰੀ ਤੋਂ ਕੱਢੇ ਸੀ ਨਾ, ਉਹਨਾਂ ਸਾਰਿਆਂ ਨੂੰ ਭਰਤੀ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾ ਕੰਮ ਇਹ ਕੀ ਕਰਦਾ, ਸਿੱਖਾਂ ਦਾ ਹਮਦਰਦ ਦੀਵਾਨ ਕੌੜਾ ਮੱਲ ਜਿਹੜਾ, ਉਹਨੂੰ ਆਪਦਾ ਇਹ ਦੀਵਾਨ ਲਾ ਲੈਂਦਾ। ਦੂਜੇ ਨੰਬਰ ਤੇ ਅਦੀਨਾ ਬੇਗ ਨੂੰ ਇਹ ਜਲੰਧਰ ਦਾ ਹਾਕਮ ਥਾਪ ਦਿੰਦਾ। ਅਦੀਨਾ ਬੇਗ ਦੀ ਵੀ ਸਿੱਖਾਂ ਨਾਲ ਬਹੁਤ ਬਣਦੀ ਸੀ। ਇਹ ਗੱਲ ਠੀਕ ਆ ਕਿ ਮੀਰ ਮੰਨੂ ਦੇ ਕਹਿਣ ਤੇ ਉਹਨੇ ਰਾਮ ਰੌਣੀ ਕਿਲ੍ਹੇ ਨੂੰ ਘੇਰਾ ਪਾਇਆ ਸੀ ਤੇ ਬਾਹਰੋਂ ਤੋਪਾਂ ਦੀ ਅੱਗ ਵਰ੍ਹਾਈ ਸੀ, ਪਰ ਉਹ ਮੀਰ ਮੰਨੂ ਦੇ ਕਹਿਣ ਤੇ, ਉਹ ਆਪਣੇ ਆਪ ਨਹੀਂ ਸੀ ਸਿੱਖਾਂ ਤੇ ਸਖਤੀ ਕਰਦਾ। ਹਾਂਜੀ ਦੋਸਤੋ, ਜਦੋਂ ਲਾਹੌਰ ਇਹ ਮੀਰ ਮੰਨੂ ਸੂਬੇਦਾਰ ਬਣ ਕੇ ਆ ਗਿਆ, ਦੋ ਗੱਲਾਂ ਤੁਹਾਨੂੰ ਦੱਸਤੀਆਂ ਦੀਵਾਨ ਕੌੜਾ ਮੱਲ ਵਾਲੀ। ਤੀਜਾ ਇਹਨੇ ਕੰਮ ਸਿੱਖਾਂ ਨੂੰ ਖੁਸ਼ ਕਰਨ ਲਈ ਕੀ ਕੀਤਾ, ਜਿਹੜਾ ਲਖਪਤ ਰਾਏ ਸੀ ਨਾ, ਦੀਵਾਨ ਲਖਪਤ ਰਾਏ ਤੇ ਜਸਪਤ ਰਾਏ ਤੁਸੀਂ ਜਾਣਦੇ ਆ ਨਾ, ਜਿਹੜਾ ਕਹਿੰਦਾ ਸੀ ਕਿ ਸਿੱਖ ਜਿਹੜੇ ਆ ਉਹ ਮੈਂ ਮੁਕਾ ਹੀ ਦੇਣੇ ਆ। ਜਦੋਂ ਉਹਦੇ ਭਰਾ ਜਸਪਤ ਦਾ ਸਿਰ ਸਿੰਘਾਂ ਨੇ ਵੱਢਿਆ, ਉਸ ਤੋਂ ਬਾਅਦ ਉਹਨੇ ਜਿਹੜਾ ਦੂਜਾ ਘੱਲੂਘਾਰਾ ਉਹਦੇ 'ਚ ਕਿੰਨਾ ਜ਼ੋਰ ਲਾਇਆ। ਇਹਨੇ ਆਉਂਦੇ ਨੇ ਉਹਨੂੰ 30 ਲੱਖ ਰੁਪਈਆ ਜੁਰਮਾਨਾ ਕੀਤਾ। 22 ਲੱਖ ਉਹਦੇ ਕੋਲੋਂ ਪੂਰਾ ਕੀਤਾ, ਉਹਦਾ ਘਰ ਘਾਟ ਵੇਚ ਕੇ ਜੋ ਕੁਛ ਉਹਦੇ ਕੋਲ ਨਗਦ ਸੀ, ਤੇ 8 ਲੱਖ ਬਦਲੇ ਉਹਨੂੰ ਕੈਦ ਪਾ ਦਿੱਤਾ। ਸਿੱਖ ਇਹਦੇ ਨਾਲ ਹੋਰ ਖੁਸ਼ ਹੋਏ। ਅਸੀਂ ਖੁਸ਼ ਤੇ ਹੋ ਹੀ ਜਾਂਦੇ ਜਦੋਂ ਕੋਈ ਸਾਡਾ, ਤੇ ਗੱਲ ਵੀ ਠੀਕ ਸੀ। ਜਿਹੜਾ ਦੀਵਾਨ ਕੌੜਾ ਮੱਲ ਨਾ, ਉਹਨੇ ਕੁਛ ਪੈਸੇ ਕੋਲੋਂ ਕੀਤੇ, ਕੁਛ ਸਿੱਖਾਂ ਤੋਂ ਲਏ ਤੇ 8 ਲੱਖ ਮੀਰ ਮੰਨੂ ਨੂੰ ਦੇ ਕੇ ਤੇ ਜਿਹੜਾ ਇਹ ਲਖਪਤ ਰਾਏ ਆ ਨਾ, ਇਹਨੂੰ ਸਿੱਖਾਂ ਨੂੰ ਬਖਸ਼ਤਾ ਵੀ ਜੋ ਮਰਜ਼ੀ ਸਲੂਕ ਇਹਦੇ ਨਾਲ ਕਰੋ। ਇਹ ਤੇ ਹੁਣ ਤੁਸੀਂ ਸਾਰੇ ਜਾਣਦੇ ਕਿ ਜਿਹੜਾ ਦੀਵਾਨ ਲਖਪਤ ਰਾਏ ਆ, ਸਿੰਘਾਂ ਨੇ ਇਹਨੂੰ ਉਸ ਜਗ੍ਹਾ ਤੇ ਕੈਦ ਕੀਤਾ, ਉੱਤੇ ਇਹਦੇ ਸਿਰ ਦੇ 6 ਮਹੀਨੇ ਮੈਲਾ ਪੈਂਦਾ ਰਿਹਾ। 6 ਮਹੀਨਿਆਂ ਬਾਅਦ ਇਹ ਆਪਣੀ ਕਰਨੀ ਦਾ ਫਲ ਭੋਗ ਕੇ ਸੰਸਾਰ ਤੋਂ ਰੁਖਸਤ ਹੋਇਆ। ਇੱਧਰ ਮੀਰ ਮੰਨੂ ਨੇ ਲਾਹੌਰ ਦੇ ਵਿੱਚ ਪੈਰ ਪੱਕੇ ਕਰ ਲਏ ਸੀ ਸਿੱਖਾਂ ਦੀ ਸਹਾਇਤਾ ਨਾਲ, ਕਿਉਂਕਿ ਸਿੱਖ ਉਸ ਵੇਲੇ ਆਪਣੀ ਸ਼ਕਤੀ ਵਧਾ ਰਹੇ ਸੀ। ਹੁਣ ਮੁਲਤਾਨ ਦੇ ਵਿੱਚ ਸ਼ੀਆ ਹਾਕਮ ਸੀ ਸਜਾਦ ਖਾਨ।
ਉਹਦੇ ਵਿਰੁੱਧ ਦੀਵਾਨ ਕੌੜਾ ਮੱਲ ਨੂੰ ਇੱਕ ਫੌਜ ਦੇ ਕੇ ਭੇਜਦਾ ਮੀਰ ਮੰਨੂ ਤੇ ਨਾਲ ਉਹ ਕਹਿੰਦਾ ਕਿ ਤੂੰ ਸਿੱਖਾਂ ਨੂੰ ਖੜ। ਹੁਣ ਇਹ ਗੱਲ ਵੇਖ ਲਓ, ਮੁਲਤਾਨ ਦੀਵਾਨ ਕੌੜਾ ਮੱਲ ਨੂੰ ਸਿੱਖਾਂ ਨੇ ਫਤਿਹ ਕਰਵਾ ਕੇ ਦਿੱਤਾ, ਨਹੀਂ ਤੇ ਮੁਲਤਾਨ ਫਤਿਹ ਨਹੀਂ ਸੀ ਹੁੰਦਾ। ਦੂਜੀ ਵਾਰੀ ਵੀ ਜਦੋਂ ਮੁਲਤਾਨ ਫਤਿਹ ਕੀਤਾ ਨਾ ਮਹਾਰਾਜਾ ਰਣਜੀਤ ਸਿੰਘ ਨੇ, ਦੋ ਵਾਰੀ ਵੇਰ ਗਿਆ ਸੀ, ਤੀਜੀ ਵਾਰੀ ਜਾ ਕੇ ਫਤਿਹ ਹੋਇਆ ਸੀ। ਕਿੱਡੀ ਵੱਡੀ ਗੱਲ ਆ ਕਿ ਮੀਰ ਮੰਨੂ ਨੂੰ ਮੁਲਤਾਨ ਸਿੱਖਾਂ ਨੇ ਫਤਿਹ ਕਰਵਾ ਕੇ ਦਿੱਤਾ ਤੇ ਇਹਦਾ ਖਮਿਆਜਾ ਉਹ ਕੀ ਦਿੰਦਾ? ਆਉਂਦਿਆਂ ਹੀ ਉਹ ਜਦੋਂ ਇਹਨਾਂ ਦੋਨਾਂ ਥਾਵਾਂ ਤੇ ਪੱਕੇ ਪੈਰੀਂ ਹੋ ਜਾਂਦਾ, ਸਿੱਖਾਂ ਦੇ ਮਗਰ ਗਸ਼ਤੀ ਫੌਜ ਲਾ ਦਿੰਦਾ ਜੀ, ਅਮਨ ਕਰਨਾ, ਅਮਨ, ਅਮਨ ਦੇ ਬਹਾਨੇ ਨਾਲ। ਪਰ ਨਾਲ ਹੀ ਉਹ ਸਿੱਖਾਂ ਦੇ ਕਤਲ ਕਰਾਉਣੇ ਸ਼ੁਰੂ ਕਰ ਦਿੰਦਾ। ਪਹਿਲਾਂ ਗੁਪਤ ਕਰਾਉਂਦਾ, ਪਰ ਬਾਅਦ 'ਚ ਜ਼ਾਹਰਾ ਹੋ ਜਾਂਦਾ। ਸਿੱਖ ਜਿਹੜੇ ਆ ਉਹ ਦੀਨਾ ਬੇਗ ਦੇ ਇਲਾਕੇ ਨੂੰ ਨਿਕਲ ਜਾਂਦੇ ਆ, ਅੱਪਰ ਬਾਰੀ ਦੁਆਬ ਜਲੰਧਰ। ਉਹ ਮਗਰ ਸੁਨੇਹਾ ਘੱਲਦਾ ਕਿ ਇਹਨਾਂ ਨੂੰ ਖਤਮ ਕਰ ਮੁੱਢੋਂ। ਸਿੱਖ ਫਿਰ ਜਲੰਧਰ ਵਾਲਾ ਪਾਸਾ ਛੱਡ ਕੇ ਹੋਰ ਗਾਂਹ ਨਿਕਲ ਜਾਂਦੇ ਆ। ਇਹਦੋਂ ਬਾਅਦ ਅਗਲੀ ਵੀਡੀਓ ਫਿਰ ਪਾਵਾਂਗੇ ਕਿ ਸਿੱਖ ਕਿਸ ਤਰ੍ਹਾਂ ਦੀਵਾਲੀ ਤੇ ਅੰਮ੍ਰਿਤਸਰ ਸਾਹਿਬ ਇਕੱਠੇ ਹੋਏ, ਕਿਸ ਤਰ੍ਹਾਂ ਮੀਰ ਮੰਨੂ ਨੇ ਜ਼ਬਰਦਸਤੀ ਕੀਤੀ ਅਦੀਨਾ ਬੇਗ ਨਾਲ। ਦੀਵਾਨ ਕੌੜਾ ਮੱਲ ਵੀ ਨਹੀਂ ਸੀ ਚਾਹੁੰਦਾ ਕਿ ਸਿੱਖਾਂ ਦੇ ਨਾਲ ਵਿਗਾੜੀ ਜਾਵੇ, ਪਰ ਮੀਰ ਮੰਨੂ ਆਪਣੀ ਆਦਤ ਤੋਂ ਮਜਬੂਰ ਸੀ, ਉਹ ਨਹੀਂ ਹਟਿਆ। ਉਹਦੇ ਨਾਲ ਕੀ ਕੀ ਹੋਣਾ, ਇਹ ਤਾਂ ਆਪਾਂ ਅਗਲੀਆਂ ਵੀਡੀਓ 'ਚ ਕਰਾਂਗੇ। ਗੱਲ ਦੋਸਤੋ ਸੁਣਨ ਵਾਲੀ ਆ। ਇਤਿਹਾਸ ਜਿਹੜਾ ਸਮਾਜ ਦਾ ਸੀਸਾ ਹੁੰਦਾ, ਸਾਡੀ ਕੌਮ ਦਾ ਇਤਿਹਾਸ ਤੇ ਹੈ ਹੀ ਇੱਦਾਂ ਦਾ। ਅਸੀਂ ਬਣਾਇਆ ਬੜਾ ਇਤਿਹਾਸ ਸਾਡੇ ਵਡੇਰਿਆਂ, ਪਰ ਲਿਖਣ ਤੋਂ ਬੜੀ ਕਮੀ ਰਹਿ ਗਈ। ਤੇ ਜੋ ਕੁਝ ਲਿਖਿਆ ਵੀ ਆ, ਉਹ ਵੀ ਅਸੀਂ ਬਹੁਤ ਘੱਟ ਜਾਣਦੇ ਹਾਂ। ਜ਼ਰੂਰ ਸੁਣਿਓ, ਕੋਸ਼ਿਸ਼ ਕਰਾਂਗਾ, ਮੈਂ ਕੋਈ ਵੱਡਾ ਵਿਦਵਾਨ ਨਹੀਂ ਗਾ, ਕੋਸ਼ਿਸ਼ ਕਰਾਂਗਾ ਕਿ ਲੜੀਵਾਰ ਪੜਾਅਵਾਰ ਆਪਾਂ ਇਹ ਸਾਰਾ ਪਿੱਛੋਂ ਇੱਕ ਵਾਰ ਫਿਰ ਵਾਚੀਏ, ਕਿੱਡੇ ਕਿੱਡੇ ਸਾਡੇ ਸੂਰਮੇ ਹੋਏ ਆ। ਕੋਈ ਛੋਟੀਆਂ ਗੱਲਾਂ ਸੀ ਯਾਰ, ਨਾਦਰ ਸ਼ਾਹ ਹੋਣੀਂ ਕਿੱਥੋਂ ਤੁਰਦੇ ਸੀ, ਸਾਰੇ ਉਹਨਾਂ ਅਗਾੜੀ ਗੋਡੇ ਟੇਕ ਦਿੰਦੇ ਸੀ ਤੇ ਖੰਡੇ ਫੜ ਕੇ ਤੇ ਖਲੋ ਜਾਣਾ ਸਾਹਮਣੇ ਐਡੀਆਂ ਐਡੀਆਂ ਫੌਜਾਂ ਦੇ। ਕੋਈ ਛੋਟੀਆਂ ਦਲੇਰੀ ਵਾਲੀਆਂ ਗੱਲਾਂ ਥੋੜ੍ਹੀ ਆ। ਉਹਨਾਂ ਦੇ ਵੀ ਜੀਅ ਕਰਦੇ ਹੋਣਗੇ, ਉਹਨਾਂ ਦੇ ਵੀ ਉਦੋਂ ਬੱਚੇ ਹੋਣਗੇ ਛੋਟੇ ਛੋਟੇ, ਉਹਨਾਂ ਸਿੰਘਾਂ ਸਰਦਾਰਾਂ ਦੇ, ਉਹ ਵੀ ਮੋਹ ਮਮਤਾ 'ਚ ਡੁੱਬ ਸਕਦੇ ਸੀ, ਪਰ ਨਹੀਂ, ਉਹਨਾਂ ਕੌਮ ਨੂੰ ਤੇ ਪੰਥ ਨੂੰ ਪਹਿਲੇ ਨੰਬਰ ਤੇ ਰੱਖਿਆ। ਪਰ ਸਾਡੇ ਹੁਣ ਲੀਡਰ ਬਦਕਿਸਮਤੀ ਨਾਲ ਪਹਿਲਾਂ ਪਰਿਵਾਰ ਅੱਗੇ ਰੱਖਦੇ ਆ, ਪੰਥ ਤੇ ਕੌਮ ਜਿਹੜੀ ਉਹ ਪਿੱਛੋਂ ਹੋ ਜਾਂਦੀ, ਤਾਂ ਹੀ ਅਸੀਂ ਘਾਟੇ ਨੂੰ ਤੁਰੇ ਜਾਂਦੇ ਹਾਂ ਨਾ। ਸਤਿ ਸ੍ਰੀ ਅਕਾਲ ਭਾਊ।
ਭਾਊ ਸਤਿ ਸ੍ਰੀ ਅਕਾਲ। ਭਾਊ, ਛੋਟੇ ਹੁੰਦਿਆਂ ਆਪਾਂ ਸਾਰਿਆਂ ਨੇ ਪੜ੍ਹਿਆ ਜਾਂ ਸੁਣਿਆ ਕਿ ਇੱਕ ਕਿਸਾਨ ਜਦੋਂ ਬਜ਼ੁਰਗ ਚੜ੍ਹਾਈ ਕਰਨ ਲੱਗਾ, ਸੰਸਾਰ ਨੂੰ ਛੱਡਣ ਲੱਗਾ, ਉਹਦੀ ਉਮਰ ਹੋ ਗਈ, ਉਹਨੇ ਆਪਣੇ ਚਾਰਾਂ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ, ਜਿਹੜੇ ਆਪਸ 'ਚ ਲੜਦੇ ਝਗੜਦੇ ਰਹਿੰਦੇ ਸੀ। ਉਹਨਾਂ ਨੂੰ ਇੱਕ ਲੱਕੜੀ ਦੀ ਸੀਟੀ ਦੇ ਕੇ ਤੋੜਨ ਲਈ ਕਿਹਾ ਤੇ ਬਾਅਦ ਵਿੱਚ ਲੱਕੜਾਂ ਇਕੱਠੀਆਂ ਕਰਕੇ ਇੱਕ ਗੱਠੀ ਬਣਾ ਤੀ, ਉਹਨੇ ਕਿਹਾ ਹੁਣ ਤੋੜੋ। ਇਹ ਸਿੱਖਿਆ ਸਾਰੇ ਵੀਰਾਂ ਸੁਣੀ ਆ, ਜ਼ਿਆਦਾ ਲੰਮੀ ਨਹੀਂ ਆਪਾਂ ਕਰਨੀ। ਗੱਲ ਕੀ ਕਿ ਏਕਤਾ ਵਿੱਚ ਬਲ ਹੈ। ਦੋਸਤੋ, ਕੱਲ੍ਹ ਮੈਂ ਜਾਪਾਨ ਦੀਆਂ ਕੁਝ ਕਹਾਵਤਾਂ ਪੜ੍ਹ ਰਿਹਾ ਸੀ, ਉਹਦੇ 'ਚ ਵੀ ਬਾਰ-ਬਾਰ ਆ ਰਿਹਾ ਸੀ ਕਿ ਆਪਦਾ ਭੇਤ ਕਿਸੇ ਨੂੰ ਨਾ ਦਵੋ, ਕਿੰਨਾ ਵੀ ਤੁਹਾਡਾ ਗੁੱਸਾ ਕਰ ਸਕਦਾ। ਜਿਹੜਾ ਰੌਥ ਚਾਈਲਡ ਪਰਿਵਾਰ ਆ ਨਾ, 17ਵੀਂ ਸਦੀ ਤੋਂ ਸੰਸਾਰ 'ਤੇ ਰਾਜ ਕਰ ਰਿਹਾ ਤੇ ਉਹਨਾਂ ਦੀ ਤਰੱਕੀ ਦਾ ਰਾਜ ਆ ਕਿ ਉਹ ਆਪਣੇ ਪਰਿਵਾਰ ਤੋਂ ਬਾਹਰ ਕਿਸੇ ਨੂੰ ਭੇਤ ਨਹੀਂ ਦਿੰਦੇ। ਉਹਨਾਂ ਦਾ ਜਿਹੜਾ ਮੁਖੀ ਸੀ ਮੇਅਰ ਆਮਸ਼ਲ, ਉਹਦੇ ਪੰਜ ਮੁੰਡੇ ਸੀ। ਉਹਨੇ ਪੰਜਾਂ ਨੂੰ ਸਿੱਖਿਆ ਦਿੱਤੀ ਸੀ ਕਿ ਕਦੀ ਵੀ ਘਰ ਦੀ ਗੱਲ ਬਾਹਰ ਨਹੀਂ ਕਰਨੀ। ਜਦੋਂ ਪੰਜੇ ਮੁੰਡੇ ਜਵਾਨ ਹੋਏ, ਫਿਰ ਉਹਨਾਂ ਦੇ ਰਿਸ਼ਤਿਆਂ ਦੀ ਗੱਲ ਚੱਲੀ। ਉਹ ਜਿਹੜੇ ਰਿਸ਼ਤੇ ਹੋਏ, ਉਹਨਾਂ ਨੇ ਆਪਣੇ ਪਰਿਵਾਰ 'ਚ ਹੀ ਕੀਤੇ ਤੇ ਅੱਜ ਤੱਕ ਉਹ ਇਸ ਪ੍ਰਥਾ ਨੂੰ ਕਾਇਮ ਰੱਖਦੇ ਆ। ਆਪਣੇ ਜਿਹੜੇ ਬੱਚੇ ਵਿਆਹੁੰਦੇ, ਉਹ ਆਪਣੇ ਪਰਿਵਾਰ 'ਚ ਹੀ ਵਿਆਹੁੰਦੇ ਆ। ਤੇ ਜਿਹੜੀ ਭਾਸ਼ਾ ਦਾ ਉਹ ਇਸਤੇਮਾਲ ਕਰਦੇ ਆ ਆਪਣੀ ਮੁੰਦਰਾ ਵਧਾਉਣ ਲਈ, ਆਪਣਾ ਧਨ ਵਧਾਉਣ ਲਈ, ਉਹ ਭਾਸ਼ਾ ਸੰਸਾਰ ਦਾ ਕੋਈ ਦੂਜਾ ਬੰਦਾ ਨਹੀਂ ਸਮਝ ਸਕਦਾ। ਕਿਸੇ ਦੇ ਹੱਥ ਉਹਨਾਂ ਦੇ ਕਾਗਜ਼ ਪੱਤਰ ਲੱਗ ਵੀ ਜਾਣ ਤੇ ਦੂਜੇ ਵਾਸਤੇ ਉਹ ਸਾਫ਼ ਕੋਰਾ।